ਸਤਿ ਸ਼੍ਰੀ ਅਕਾਲ ਜੀ, ਆਪਣੇ ਚੈਨਲ KAMAL DAIRY FARM ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਆਪਣੇ ਕੋਲੇ ਬਾਈ ਅੱਜ ਚਾਰ ਪਸ਼ੂ ਵਿਕਾਊ ਆ ਜੀ। ਤਿੰਨ ਸੂਈਆਂ ਵੀਆਂ ਮੱਝਾਂ ਜੀ ਤੇ ਇੱਕ ਮੱਝ ਸੂਣ ਵਾਲੀ ਆ ਬਾਈ। ਪਿੰਡ ਰਾਉਕੇ ਕਲਾਂ, ਜ਼ਿਲ੍ਹਾ ਮੋਗਾ ਜੀ। ਮੋਬਾਈਲ ਨੰਬਰ 8847518965। ਚਾਰ ਪਸ਼ੂ ਵਿਕਾਊ ਆ ਬਾਈ, ਜੇ ਕਿਸੇ ਵੀਰ ਭਰਾ ਨੇ ਖਰੀਦਣੇ ਹੋਣ ਤਾਂ ਸੰਪਰਕ ਕਰ ਸਕਦੇ ਹੋ ਬਾਈ। ਆਹ ਮੱਝ ਆ ਪਹਿਲੇ ਨੰਬਰ ਤੇ, ਤੀਜਾ ਸੂਆ ਬਾਈ ਇਹਦਾ, 8-10 ਦਿਨ ਹੋ ਗਏ ਬਾਈ ਇਹਨੂੰ ਸੂਈ ਨੂੰ ਜੀ। ਥਣ ਲੇਵੇ ਦੀ ਬਹੁਤ ਸਾਫ ਆ, ਕੱਦ ਵਾਲੀ ਮੱਝ ਆ ਜੀ ਪੂਰੀ। ਸਿੰਗ ਥੋੜਾ ਜਿਹਾ ਉੱਚਾ ਗੋਲ ਆ, ਝੋਂਚਾ ਚੰਗਾ ਏ। 11-12 ਲੀਟਰ ਦੁੱਧ ਦੇ ਥੱਲੇ ਇਸ ਟਾਈਮ ਤੇ ਬਾਈ ਤਿਆਰ ਆ ਜੀ। ਖੋਲੀ। 11 ਤੋਂ 12 ਲੀਟਰ ਦੁੱਧ ਇਸ ਟਾਈਮ ਤੇ ਬਾਈ ਤਿਆਰ ਆ ਇਹਦੇ ਥੱਲੇ। ਦੁੱਧ ਦੇ ਦੂਗੀ ਬਾਈ ਇਹ 13-14 ਲੀਟਰ। ਸਾਂਭਣ ਵਾਲੀ ਆ ਥੋੜੀ ਜਿਹੀ, ਲੱਕੇ ਜਿਹੇ ਮਾਰੇ ਵੇ ਆ ਤਾਜੀ ਸੂਈ ਕਰਕੇ। ਹੌਲੀ ਹੌਲੀ ਹੌਲੀ। ਵੱਡੀ ਆ ਮੈਂਹ ਪੂਰੀ ਕੱਦ 'ਚ ਬਾਈ। ਥਣ ਲੇਵੇ ਦੀ ਬਹੁਤ ਸਾਫ ਹੈ ਜੀ। ਮੁੱਲ ਆ ਇਹਦਾ 1.15 ਬਾਈ ਇਹਦਾ। ਜੇ ਕਿਸੇ ਵੀਰ ਭਰਾ ਨੇ ਖਰੀਦਣੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਬਾਈ। ਸੋਹਣੀ ਮੈਂਹ ਆ ਪੂਰੀ ਬਾਈ, ਕੱਦ ਕਾਠ ਵਾਲੀ ਵੱਡੀ ਮੱਝ। ਬੱਚਾ ਇਹਦੇ ਮਗਰ ਬਾਈ ਕੱਟੀ ਆ ਜੀ। ਥਣ ਲੇਵੇ ਦੀ ਬਹੁਤ ਸਾਫ ਆ ਬਾਈ। ਮੁੱਲ ਇਹਦਾ 1,15,000 ਬਾਈ ਇਹਦਾ। ਜੇ ਕਿਸੇ ਵੀਰ ਭਰਾ ਨੇ ਖਰੀਦਣੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਬਾਈ। ਦੂਜੇ ਨੰਬਰ ਤੇ ਜੀ ਆਹ ਤੀਜਾ ਸੂਆ ਬਾਈ ਇਹਦਾ। ਸਿੰਗ ਸੁੰਗ ਬਹੁਤ ਸੋਹਣਾ ਬਾਈ ਇਹਦਾ। ਝੋਟੀ ਹੈ, ਤੀਜਾ ਕੁ ਸੂਆ, ਕੱਦ ਕਾਠ ਬਹੁਤ ਆ ਇਹਦਾ ਵੀ ਮੈਂਹ ਦਾ ਜੀ। ਇਹ ਕੱਲ ਦੀ ਸੂਈ ਵੀ ਹੈ ਬਾਈ, ਕੱਲ ਦੀ ਨਹੀਂ ਪਰਸੋਂ ਹੀ ਸੂਈ ਵੀ ਹੈ ਬਾਈ। ਵੱਡੀ ਮੈਂਹ ਆ ਪੂਰੀ ਕੱਦ ਵਾਲੀ। 9-10 ਲੀਟਰ ਬੋਲਾ ਹੋਊ ਬਾਈ ਤਿਆਰ ਇਹ ਥੱਲੇ। ਮਾਲਕਾਂ ਦੇ ਦੱਸਣ ਮੁਤਾਬਕ 14-15 ਲੀਟਰ ਦੁੱਧ ਦੇਣ ਵਾਲੀ ਮੱਝ ਆ ਬਾਈ ਇਹ। ਮੁਰ੍ਹਾ ਨਸਲ ਦੀ ਆ ਬਾਈ, ਪੂਰੀ ਸੋਹਣੀ ਮੈਂਹ, ਕੱਦ ਕਾਠ ਵਾਲੀ ਵੱਡੀ ਮੱਝ। ਦੱਸਣ ਮੁਤਾਬਕ ਮਾਲਕਾਂ ਦੇ ਬਾਈ 14-15 ਲੀਟਰ ਦੁੱਧ ਦੇਣ ਵਾਲੀ ਆ। ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਵਾ ਕਰਮ ਵਾਲੀ ਨੂੰ, ਸਾਫ ਥਣ ਲੇਵੇ ਦੀ ਆ ਜੀ ਪੂਰੀ। ਮੁੱਲ ਇਹਦਾ 1.25 ਆ ਬਾਈ ਇਹਦਾ। ਵੱਡੀ ਮੈਂਹ ਆ ਪੂਰੀ ਕੱਦ ਵਾਲੀ ਜੀ, ਵਜਨ ਵਾਲੀ। ਥਣ ਲੇਵੇ ਦੀ ਬਹੁਤ ਸਾਫ ਆ ਬਾਈ, ਝੋਣ ਬਹੁਤ ਚੰਗਾ ਜੀ। ਪਰਸੋਂ ਹੀ ਸੂਈ ਵੀ ਆ, 9-10 ਲੀਟਰ ਬੋਲਾ ਇਸ ਟਾਈਮ ਤੇ ਇਹ ਥੱਲੇ ਬਾਈ ਤਿਆਰ ਆ ਜੀ। 14-15 ਲੀਟਰ ਦੁੱਧ ਦੇ ਦੂਗੀ ਬਾਈ ਆਰਾਮਦਾਰੀ ਨਾਲ ਮੱਝ, ਜਿਵੇਂ ਕੱਦ ਕਾਠ ਆ ਬਾਈ ਇਹਦਾ। ਇੱਕ ਆ ਝੋਟੀ ਆ ਬਾਈ, ਦੂਜਾ ਸੂਆ ਬਾਈ ਇਹਦਾ। 7-8 ਦਿਨ ਹੋ ਗਏ ਬਾਈ ਇਹਨੂੰ ਸੂਈ ਨੂੰ ਜੀ। ਥਣ ਲੇਵੇ ਦੀ ਬਹੁਤ ਕੁਆਲਿਟੀ ਆ, ਬਹੁਤ ਸਾਫ ਆ ਬਾਈ ਇਹਦਾ। ਚਾਰੇ ਥਣ ਇੱਕੋ ਜਿਹੇ ਲੱਗੇ ਹੋਏ ਆ, ਇੱਕੋ ਜਿਹੀ ਵਿੱਥ ਤੇ ਲੱਗੇ ਹੋਏ ਆ ਜੀ। ਸਿੰਗਾਂ ਸੁੰਗਾਂ ਦੀ ਬਹੁਤ ਸੋਹਣੀ ਆ ਝੋਟੀ ਇਹ। ਇਸ ਟਾਈਮ ਤੇ 13 ਕੁ ਲੀਟਰ ਦੁੱਧ ਇਹ ਥੱਲੇ ਬਾਈ ਤਿਆਰ ਆ ਜੀ।
ਡਰਦੀ ਥੋੜਾ ਜਿਹਾ। ਕੱਦ ਕਾਠ ਵੀ ਚੰਗਾ ਏ, ਬਰੀਕ ਆ ਝੋਟੀ ਬੜੀ। ਦੂਜਾ ਸੂਆ ਬਾਈ ਇਹਦਾ। 12 ਤੋਂ 13 ਲੀਟਰ ਦੁੱਧ ਇਸ ਟਾਈਮ ਤੇ ਥੱਲੇ ਬਾਈ ਤਿਆਰ ਆ, ਜਿਹੜਾ ਆਪਾਂ ਚੋ ਸਕਦੇ ਆ ਜੀ। ਇਹਦਾ ਮੁੱਲ ਆ ਬਾਈ 1,20,000 ਰੁਪਈਆ ਬਾਈ ਇਹਦਾ। ਬਾਕੀ ਮੌਕੇ ਤੇ ਹੋ ਜੂ ਗੱਲਬਾਤ। ਜੇ ਕਿਸੇ ਵੀਰ ਭਰਾ ਨੇ ਖਰੀਦਣਾ ਹੋਵੇ ਪਸ਼ੂ ਕੋਈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਬਾਈ। ਸੋਹਣੀ ਝੋਟੀ ਆ, ਖੁੱਲੇ ਥਣ ਲੇਵੇ ਵਾਲੀ ਬਾਈ। 12 ਤੋਂ 13 ਲੀਟਰ ਦੁੱਧ ਇਸ ਟਾਈਮ ਤੇ ਬਾਈ ਤਿਆਰ ਆ ਇਹਦੇ ਥੱਲੇ ਜੀ, ਜਿਹੜਾ ਆਪਾਂ ਬਾਈ ਚੋ ਸਕਦੇ ਹੋ ਦੋ ਟਾਈਮ ਜੀ। ਥਣ ਲੇਵਾ ਦੇਖ ਸਕਦੇ ਹੋ ਤੁਸੀਂ ਬਾਈ। ਜਿਹੜੇ ਨਵੇਂ ਵੀਰ ਆਪਣੇ ਚੈਨਲ ਤੇ ਆਉਂਦੇ ਆ ਬਾਈ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਜੋ ਆਉਣ ਵਾਲੇ ਪਸ਼ੂਆਂ ਦੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ ਬਾਈ। ਇੱਕ ਆਹ ਮੱਝ ਆ ਬਾਈ, ਤੀਜਾ ਕੁ ਸੂਆ ਇਹਦਾ ਹੋਊਗਾ ਬਾਈ। ਗੋਲ ਸਿੰਗ ਦੀ ਆ, ਕੱਦ ਕਾਠ ਚੰਗਾ ਏ, ਥੋੜੀ ਜਿਹੀ ਗਰੀਬ ਘਰੋਂ ਆਈ ਆ ਬਾਈ, ਥੋੜੀ ਜਿਹੀ ਬਰੀਕ ਆ ਮੱਝ ਬਾਈ। ਥਣ ਲੇਵੇ ਵੀ ਸਾਫ ਆ, ਹਜੇ 7-8 ਦਿਨ ਦੀ ਬਾਈ ਇਹ ਸੂੰਦੀ ਇਹ। 10 ਲੀਟਰ ਦੁੱਧ ਆਰਾਮਦਾਰੀ ਨਾਲ ਦੇ ਦੂਗੀ ਮੱਝ, 10-11 ਲੀਟਰ ਬਾਈ, ਜਿਵੇਂ ਕੱਦ ਕਾਠ ਹੈ ਜੀ। ਖੋਲੀ। ਕੱਦ ਕਾਠ ਬਹੁਤ ਆ ਮੈਂਹ ਦਾ ਜੀ, ਥਣ ਬਹੁਤ ਸੋਹਣਾ ਲੱਗਿਆ ਵਾ ਵਿਚਾਰੀ ਨੂੰ। 10-11 ਲੀਟਰ ਦੁੱਧ ਦੇ ਦੂਗੀ ਬਾਈ। ਮੁੱਲ ਇਹਦਾ ਬਾਈ ਬਿਲਕੁਲ ਜਾਇਜ਼ ਆ, 95,000 ਰੁਪਈਆ ਜੀ। ਕੋਈ ਵੀ ਪਸ਼ੂ ਕਿਸੇ ਵੀਰ ਭਰਾ ਨੇ ਖਰੀਦਣਾ ਹੋਵੇ ਜੀ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਬਾਈ। ਪਿੰਡ ਰਾਉਕੇ ਕਲਾਂ, ਜ਼ਿਲ੍ਹਾ ਮੋਗਾ ਜੀ। ਮੋਬਾਈਲ ਨੰਬਰ 8847518965। ਚਾਰ ਪਸ਼ੂ ਵਿਕਾਊ ਆ ਬਾਈ ਅੱਜ। ਦੋ ਮੱਝਾਂ ਵੱਡੀਆਂ ਕੱਦ ਵਾਲੀਆਂ ਸੂਈਆਂ ਸਵਾਈਆਂ ਜੀ, ਇੱਕ ਝੋਟੀ ਦੂਜਾ ਸੂਆ ਸੂਈ ਵੀ ਆ, ਇੱਕ ਮੱਝ ਸੂਣ ਵਾਲੀ ਆ ਬਾਈ। ਜੇ ਕਿਸੇ ਵੀਰ ਭਰਾ ਨੇ ਪਸ਼ੂ ਖਰੀਦਣਾ ਹੋਵੇ ਤਾਂ ਆਪਣੇ ਨਾਲ ਬਾਈ ਸੰਪਰਕ ਕਰ ਸਕਦੇ ਹੋ ਬਾਈ। ਧੰਨਵਾਦ ਬਾਈ ਜੀ ਸਾਰਿਆਂ ਦਾ ਜੀ।